ਸਿੰਘ ਜਨਾਬ ਦੀ ਗੱਲ ਚੱਲਦੀ ਏ। ਸ਼ਹੀਦ ਆਜਮ ਸਰਦਾਰ ਭਗਤ ਸਿੰਘ, ਊਧਮ ਸਿੰਘ ਦੀ ਧਰਤੀ ਦੇ ਵਾਰਸੋ, ਪੰਜਾਬ ਦੇ ਅਣਖੀ ਯੋਧਿਓ, ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਯਾਦ ਕਰਦਿਆਂ ਚੰਦ ਲਾਈਨਾਂ ਉਹਨਾਂ ਨੂੰ ਸਮਰਪਿਤ ਕਰਨਾ ਚਾਹੁੰਦੀ ਹਾਂ। ਕਹਿੰਦੇ, ਦੇਸ਼ ਕੌਮ ਤੇ ਜਦੋਂ ਭੀੜ ਪਈ, ਪਿਤਾ ਤੇਗ ਬਹਾਦਰ ਨੂੰ ਵਾਰਿਆ ਮੈਂ, ਮਾਤਾ ਗੁਜਰੀ ਵਿੱਚ ਸਰਹੰਦ ਗੁਜਰੀ ਤੇ ਸਮਾਂ ਗੁਜ਼ਰਿਆ ਜਿਵੇਂ ਗੁਜ਼ਾਰਿਆ ਮੈਂ। ਚਾਰ ਪੁੱਤ ਬਖਸ਼ੇ ਸੀ ਮੈਨੂੰ ਉਸ ਪਰਮਾਤਮਾ ਨੇ, ਜੋੜਾ ਜੋੜਾ ਕਰ ਕੌਮ ਤੋਂ ਵਾਰਿਆ ਮੈਂ। ਸ਼ਹਿਨਸ਼ਾਹ ਨਹੀਂ ਸਿੰਘ ਕਹੋ ਮੈਨੂੰ, ਕਰਜ਼ਾ ਕਿਸ਼ਤਾਂ ਚ ਕੌਮ ਤੋਂ ਉਤਾਰਿਆ ਮੈਂ, ਕਰਜ਼ਾ ਕਿਸ਼ਤਾਂ ਚ ਕੌਮ ਤੋਂ ਉਤਾਰਿਆ ਮੈਂ। ਸੋ ਵੀਰੋ, ਸਭ ਤੋਂ ਪਹਿਲਾਂ ਤੁਹਾਡੇ ਹਲਕੇ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਜੀ ਵੜੈਚ ਬਾਰੇ ਗੱਲ ਕਰੂੰਗੀ। ਇਹ ਵੀ ਆਪਣੇ ਵਾਂਗ ਇੱਕ ਸਧਾਰਨ ਜਿਹੇ ਪਰਿਵਾਰ ਨਾਲ ਸੰਬੰਧ ਰੱਖਦੇ ਨੇ। ਇਹਨਾਂ ਨੇ ਕਿਸੇ ਰਾਜੇ ਮਹਾਰਾਜੇ ਪਰਿਵਾਰ 'ਚ ਜਨਮ ਨਹੀਂ ਲਿਆ, ਸਗੋਂ ਪੰਜਾਬ ਲਈ, ਪੰਜਾਬੀ ਲਈ, ਪੰਜਾਬੀਅਤ ਲਈ, ਪੰਜਾਬੀ ਕੌਮ ਲਈ ਆਪਣੇ ਦਿਲ ਅੰਦਰ ਦਰਦ ਰੱਖਦੇ ਨੇ। ਸੋ ਵੀਰੋ, ਡਟ ਕੇ ਇਹਨਾਂ ਦੀ ਸਪੋਰਟ 'ਚ ਖੜੋ, ਤਕੜੇ ਹੋ ਕੇ ਇਹਨਾਂ ਨੂੰ ਵੋਟਾਂ ਪਾਓ। ਬਾਕੀ ਅਕਾਲੀ ਤੇ ਕਾਂਗਰਸੀ ਬਹੁਤ ਸਾਰੀਆਂ ਚਾਲਾਂ ਚੱਲਣਗੇ। ਇਹ ਵੀ ਜ਼ਬਰ ਜ਼ੁਲਮ ਦੇ ਖਿਲਾਫ ਲੜਨਾ ਆ, ਬਾਦਲਾਂ ਦੇ ਅਤਿਆਚਾਰ ਦੇ ਖਿਲਾਫ ਲੜਨਾ ਆ। ਸੋ ਡਟ ਕੇ ਇਹਨਾਂ ਦੀ ਸਪੋਰਟ 'ਚ ਖੜੋ, ਤਕੜੇ ਹੋ ਕੇ ਇਹਨਾਂ ਨੂੰ ਵੋਟਾਂ ਪਾਓ, ਕਿਉਂਕਿ ਇਸ ਵਾਰ ਤੁਸੀਂ ਵੋਟਾਂ ਭਗਤ ਸਿੰਘ ਹੋਰਾਂ ਦੀ ਕੁਰਬਾਨੀ ਲਈ ਪਾਉਣੀ ਹੈ, ਭਗਤ ਸਿੰਘ ਹੋਰਾਂ ਦੀ ਸੋਚ ਲਈ ਵੋਟਾਂ ਪਾਉਣੀ ਹੈ, ਉਹਨਾਂ ਮਾਵਾਂ ਲਈ ਵੋਟਾਂ ਪਾਉਣੀ ਹੈ ਜਿਨ੍ਹਾਂ ਦੇ ਘਰਾਂ ਚਿੱਟੇ ਨੇ ਵੈਣ ਪਵਾਤੇ। ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਵੋਟਾਂ ਪਾਉਣੀਆਂ, ਪੰਜਾਬ ਦੀ ਕਿਸਾਨੀ ਨੂੰ ਬਚਾਉਣ ਲਈ ਵੋਟਾਂ ਪਾਉਣੀਆਂ, ਪੰਜਾਬ ਨੂੰ ਪੰਜਾਬ ਬਣਾਉਣ ਲਈ ਵੋਟਾਂ ਪਾਉਣੀਆਂ। ਵੀਰੋ, ਕੀ ਮਜਬੂਰੀ ਹੋ ਗਈ ਕਿ ਮੇਰੇ ਵਰਗੇ ਸਟੂਡੈਂਟਸ ਨੂੰ ਹੱਥਾਂ ਵਿੱਚ ਮਾਈਕ ਲੈ ਕੇ ਬੋਲਣਾ ਪੈ ਰਿਹਾ? ਬਸ ਇੱਕ ਪੰਜਾਬ ਦਾ ਦਰਦ ਹੈ ਜਿਹੜਾ ਭਖੜੇ ਦੇ ਕੰਡੇ ਵਾਂਗ ਸੀਨੇ ਵਿੱਚ ਚੁਭਿਆ ਹੋਇਆ ਹੈ ਕਿ ਪੰਜਾਬ ਦੇ ਹਾਲਾਤਾਂ ਨੂੰ ਕਿਵੇਂ ਸੁਧਾਰਿਆ ਜਾਵੇ, ਪੰਜਾਬ ਦੇ ਕਿਸ ਮੁੱਦੇ ਤੇ ਗੱਲ ਕੀਤੀ ਜਾਵੇ। ਰੇਤੇ ਦਾ ਮੁੱਦਾ, ਬਜਰੀ ਦਾ ਮੁੱਦਾ, ਗਲੀਆਂ ਦਾ ਮੁੱਦਾ, ਨਾਲੀਆਂ ਦਾ ਮੁੱਦਾ, ਪ੍ਰਕਾਸ਼ ਟੈਲੀਕਾਸਟ ਕਮਿਊਨੀਕੇਸ਼ਨ PTC ਦਾ ਮੁੱਦਾ। ਅੱਜ ਪੰਜਾਬ ਖੁਦ ਇੱਕ ਮੁੱਦਾ ਬਣ ਕੇ ਰਹਿ ਗਿਆ ਹੈ। ਕਿਸੇ ਮਰਜ਼ੀ ਰਗ ਤੇ ਹੱਥ ਰੱਖ ਲਓ, ਚੀਸਾਂ ਹੀ ਚੀਸਾਂ ਨਿਕਲਦੀਆਂ। ਸਮਝ ਨਹੀਂ ਆਉਂਦੀ ਗੱਲ ਕਿੱਥੋਂ ਸ਼ੁਰੂ ਕਰੀਏ, ਅਕਾਲੀਆਂ ਤੋਂ ਸ਼ੁਰੂ ਕਰੀਏ ਜਾਂ ਕਾਂਗਰਸੀਆਂ ਤੋਂ। ਗੱਲ ਸ਼ੁਰੂ ਕਰਦੇ ਹਾਂ ਕਾਂਗਰਸ ਤੋਂ। ਵੀਰੋ, ਪੰਜਾਬ ਦੇ ਵਿੱਚ ਬਟਾਲੇ ਹਲਕੇ ਦੇ ਵਿੱਚ ਕਾਂਗਰਸ ਬਿਲਕੁਲ ਜ਼ੀਰੋ ਹੈ, ਬਿਲਕੁਲ ਮਰੀ ਪਈ ਹੈ। ਕਾਂਗਰਸ ਦੀ ਹਾਲਤ ਤਾਂ ਮੇਰੀ ਦਾਦੀ ਇੱਕ ਬਾਤ ਸੁਣਾਉਂਦੀ ਸੀ, ਉਹਦੇ ਵਰਗੀ ਹੋਈ ਪਈ ਹੈ। ਇੱਕ ਸੀ ਰਾਜਾ, ਇੱਕ ਸੀ ਰਾਣੀ, ਦੋਨੋਂ ਮਰ ਗਏ, ਖਤਮ ਕਹਾਣੀ। ਵੀਰੋ, ਇਹਨਾਂ ਦੀ ਕਹਾਣੀ ਖਤਮ ਹੈ। ਸੋ ਕਾਂਗਰਸ ਨੂੰ ਵੋਟ ਪਾ ਕੇ ਅਕਾਲੀਆਂ ਨੂੰ ਜਿਤਾਉਣ ਦੀ ਕੋਸ਼ਿਸ਼ ਨਾ ਕਰਿਓ। ਕਾਂਗਰਸ ਮਰੀ ਪਈ ਹੈ। ਮੁਰਦੇ ਦੇ ਮੂੰਹ 'ਚ ਕਦੇ ਪਾਣੀ ਨਹੀਂ ਪਾਈਦਾ, ਉਹਦੀ ਅਰਥੀ ਨੂੰ ਕੰਧਾ ਲਾ ਕੇ ਸ਼ਮਸ਼ਾਨ ਘਾਟ ਪਹੁੰਚਾਈਦਾ, ਤੇ ਇਸ ਵਾਰ ਕਾਂਗਰਸ ਦੀ ਅਰਥੀ ਨੂੰ ਕੰਧਾ ਲਾ ਕੇ ਸ਼ਮਸ਼ਾਨ ਘਾਟ ਪਹੁੰਚਾਉਣ ਦੀ ਕੋਸ਼ਿਸ਼ ਕਰਿਓ। ਤੇ ਉਧਰ ਕੈਪਟਨ ਅਮਰਿੰਦਰ ਸਿੰਘ, ਜਿਹੜੇ ਹਲੇ ਵੀ ਮਹਾਰਾਜਿਆਂ ਵਾਲੀ ਫੀਲਿੰਗ ਹੀ ਲਈ ਜਾਂਦੇ ਆ, ਜਿਹੜੇ ਕਹਿੰਦੇ ਆ ਕਿ ਤੁਸੀਂ 84 ਨੂੰ ਭੁੱਲ ਜਾਓ ਤੇ ਮੈਨੂੰ ਮੁੱਖ ਮੰਤਰੀ ਬਣਾ ਦਿਓ। ਸੋ ਮੈਂ ਕੈਪਟਨ ਨੂੰ ਵੀ ਕਹਿਣਾ ਚਾਹੁੰਦੀ ਆ ਕਿ ਘੱਟ ਨਹੀਂ ਸੀ 47 ਨਾ ਰੋ, ਜੋ ਹੋਇਆ ਵਿੱਚ 84 ਦੇ, ਅੱਖੀਆਂ ਦੇ ਵਿੱਚੋਂ ਵਗਦੇ ਅਥਰੂ ਹਰ ਪੰਜਾਬ ਦੇ ਵਾਸੀ ਦੇ। ਕਰਤੀਆਂ ਤੋਪਾਂ ਦੇ ਨਾਲ ਢੇਰੀ ਸਾਡੀਆਂ ਪੂਜਣ ਯੋਗ ਜੋ ਥਾਵਾਂ, ਉਹ ਕੀਤਾ ਕਹਿਰ ਹਕੂਮਤ ਦਾ, ਦੱਸ ਕਿੱਦਾਂ ਦਿਲੋਂ ਭੁਲਾਵਾਂ। ਉਹ ਕੀਤਾ ਕਹਿਰ ਹਕੂਮਤ ਦਾ, ਦੱਸ ਕੈਪਟਨ ਸਿਆਂ ਕਿੱਦਾਂ ਦਿਲੋਂ ਭੁਲਾਵਾਂ। ਵੀਰੋ, ਸਾਨੂੰ 30 ਸਾਲ ਹੋ ਗਏ ਇਨਸਾਫ ਲਈ ਲੜਦਿਆਂ। ਕਹਿੰਦੇ ਕਾਨੂੰਨ ਸਾਰਿਆਂ ਲਈ ਬਰਾਬਰ ਹੈ, ਪਰ ਸਾਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਇਹ ਉਹੀ ਕਾਂਗਰਸ ਹੈ ਜਿਹੜੀ 84 ਦਾ ਕਤਲੇਆਮ ਕਰਨ ਵਾਲੇ ਸੱਜਣ ਕੁਮਾਰ ਤੇ ਟਾਈਟਲਰ ਵਰਗਿਆਂ ਨੂੰ ਕਲੀਨ ਚਿੱਟਾਂ ਦਿੰਦੇ ਫਿਰਦੇ ਆ। ਵੀਰੋ, ਹਜ਼ਾਰਾਂ ਮਾਵਾਂ ਦੇ ਪੁੱਤਾਂ ਦੇ ਗਲਾਂ ਵਿੱਚ ਟਾਇਰ ਪਾ ਕੇ ਉਹਨਾਂ ਨੂੰ ਸਾੜਤਾ ਸੀ। ਤੇ ਉਧਰ ਰਾਜਾ ਵੜਿੰਗ, ਇੰਡੀਅਨ ਨੈਸ਼ਨਲ ਯੂਥ ਕਾਂਗਰਸ ਦਾ ਪ੍ਰਧਾਨ, ਉਹਨੇ ਤਾਂ ਸ਼ਰਮ ਦੀਆਂ ਸਾਰੀਆਂ ਹੱਦਾਂ ਹੀ ਟੱਪਤੀਆਂ। ਜਿੰਨਾ ਦਿਨਾਂ ਵਿੱਚ 84 ਦਾ ਕਤਲੇਆਮ ਹੋਇਆ ਸੀ, ਦਿੱਲੀ ਵਿੱਚ ਇੰਦਰਾ ਗਾਂਧੀ ਵਾਲੀ ਟੀ-ਸ਼ਰਟ ਪਾ ਕੇ ਕਹਿ ਰਿਹਾ ਸੀ, "ਮਾਂ ਤੁਝੇ ਸਲਾਮ।" ਸੋ ਮੈਂ ਰਾਜਾ ਵੜਿੰਗ ਨੂੰ ਵੀ ਕਹਿਣਾ ਚਾਹੁੰਦੀ ਹਾਂ ਕਿ ਅੱਤਵਾਦੀ ਮਾਰੇ ਪੁੱਤ ਪੰਜਾਬ ਦੇ, ਕਿਵੇਂ ਜ਼ੁਲਮ ਦੀਆਂ ਗੋਲੀਆਂ ਹਿੱਕਾਂ ਉੱਤੇ ਸਹਿਣ ਓਏ ਲੋਕੋ। ਰੰਡੀਆਂ ਰੋ ਰੋ ਕੱਟਣ ਰੰਡੇਪੇ ਤੇ ਮਾਵਾਂ ਪਾਉਣ ਪੁੱਤਾਂ ਦੀਆਂ ਲਾਸ਼ਾਂ ਉੱਤੇ ਵੈਣ ਓਏ ਲੋਕੋ। ਇੱਕ ਮਰੀ ਸੀ ਨੇਤਾ ਮੇਰੇ ਦੇਸ਼ ਦੀ ਤੇ ਟੁੱਟਿਆ ਸਿੱਖਾਂ ਤੇ ਜ਼ੁਲਮ ਦਾ ਕਹਿਰ ਓਏ ਲੋਕੋ। ਲੈ ਹੱਥ ਵਿੱਚ ਰੱਖੜੀ ਅੱਜ ਵੀ ਲੱਭਦੀ ਭੈਣ ਉਜਾੜੇ ਹੋਏ ਘਰਾਂ ਚੋਂ ਆਪਣੇ ਵੀਰ ਓਏ ਲੋਕੋ। ਆ ਵੇਖੋ ਮੈਂ ਵਿਖਾਵਾਂ ਮੇਰੇ ਉਜਾੜੇ ਹੋਏ ਪੰਜਾਬ ਦੀ ਤਸਵੀਰ ਓਏ ਲੋਕੋ। ਆ ਵੇਖੋ ਮੈਂ ਵਿਖਾਵਾਂ ਮੇਰੇ ਉਜਾੜੇ ਹੋਏ ਪੰਜਾਬ ਦੀ ਤਸਵੀਰ ਓਏ ਲੋਕੋ। ਸੋ ਵੀਰੋ, ਜਿਨ੍ਹਾਂ ਦਿਨਾਂ ਵਿੱਚ ਸਾਡੇ ਦੇਸ਼ ਦੇ ਆਜ਼ਾਦੀ ਘੁਲਾਟੀਏ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਸੰਘਰਸ਼ ਕਰ ਰਹੇ ਸੀ, ਇਹਨਾਂ ਰਜਵਾੜਿਆਂ ਨੇ ਅੰਗਰੇਜ਼ਾਂ ਦਾ ਸਾਥ ਦੇ ਕੇ ਸਾਡੇ ਦੇਸ਼ ਨਾਲ ਗੱਦਾਰੀ ਕੀਤੀ ਸੀ। ਤੇ ਜੇਕਰ ਅਸੀਂ ਇਸ ਵਾਰ 84 ਦਾ ਕਤਲੇਆਮ ਕਰਨ ਵਾਲੀ ਕਾਂਗਰਸ ਨੂੰ ਵੋਟ ਦਿੰਦੇ ਹਾਂ, ਤਾਂ ਅਸੀਂ ਵੀ ਆਪਣੇ ਦੇਸ਼ ਦੀ ਸਿੱਖ ਕੌਮ ਨਾਲ ਗੱਦਾਰੀ ਕਰਾਂਗੇ ਵੀਰੋ। ਸੋ ਕਾਂਗਰਸ ਨੂੰ ਵੋਟ ਪਾਉਣ ਦੀ ਗਲਤੀ ਨਾ ਕਰਿਓ। ਤੇ ਜੇ ਗੱਲ ਕਰੀਏ ਅਕਾਲੀਆਂ ਦੀ, ਅਕਾਲੀਆਂ ਦੀ ਹਾਲਤ ਵੀ ਰਣਜੀਤ ਕੌਰ ਦੇ ਗਾਣੇ ਵਰਗੀ ਹੋਈ ਪਈ ਹੈ ਕਿ ਖਾਲੀ ਘੋੜੀ ਹਿਣਕਦੀ ਉੱਤੇ ਨਾ ਦੀਂਹਦਾ ਵੀਰ। ਵੀਰੋ, ਇਹਨਾਂ ਤਾਂ ਖਾਲੀ ਘੋੜੀ ਹਿਣਕੀ ਜਾਂਦੀ ਹੈ, ਪੱਲੇ ਇਹਨਾਂ ਦੇ ਕੱਖ ਵੀ ਨਹੀਂ ਰਿਹਾ। ਇਹ ਤਾਂ ਚੋਣ ਜਾਬਤੇ ਤੋਂ ਪਹਿਲਾਂ ਹੀ ਇਲੈਕਸ਼ਨ ਕਰਵਾਉਣ ਨੂੰ ਫਿਰਦੇ ਸੀ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਜੇ ਚੋਣ ਜਾਬਤਾ ਲੱਗ ਗਿਆ ਤਾਂ ਪੰਜਾਬ ਦੇ ਲੋਕ ਸਾਡੀ ਸਪੀਡ ਜ਼ਰੂਰ ਚੈੱਕ ਕਰਨਗੇ ਵੀ ਕਿਹੜਾ ਜਥੇਦਾਰ ਜ਼ਿਆਦਾ ਤੇਜ਼ ਭੱਜਦਾ ਹੈ। ਵੀਰੋ, ਪਿਛਲੇ 10 ਸਾਲਾਂ 'ਚ ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖਤਾ। ਪੰਜਾਬ ਦੀ ਜਵਾਨੀ ਨਸ਼ੇ 'ਚ ਡੁੱਬ ਕੇ ਤਬਾਹ, ਕਿਸਾਨੀ ਕਰਜ਼ੇ 'ਚ ਡੁੱਬ ਕੇ ਤਬਾਹ, ਪੰਜਾਬ 'ਚ ਚਾਰੇ ਪਾਸੇ ਤਬਾਹੀ ਤਬਾਹੀ ਮੱਚੀ ਪਈ ਹੈ। ਹੁਣ ਤਾਂ ਸਾਡੀ ਧਰਤੀ ਮਾਂ ਵੀ ਕਿਸਾਨਾਂ ਤੇ ਮਜ਼ਦੂਰਾਂ ਦੇ ਦਰਦ 'ਚ ਭੁੱਬਾਂ ਮਾਰ ਮਾਰ ਕੇ ਰੋਂਦੀ ਹੈ ਕਿ ਜਣੀਆਂ ਖਣੀਆਂ ਸਰਕਾਰਾਂ ਕਰਦੀਆਂ ਦਾਅਵੇ, ਅਸੀਂ ਹਾਂ ਕਿਸਾਨਾਂ ਦੇ ਹਮਦਰਦੀ, ਸੋਕੇ ਡੋਬੇ ਵਿੱਚ ਉੱਜੜੇ ਜੱਟ ਦੀ ਕੋਈ ਨਾ ਬਾਂਹ ਫੜਦੀ। ਵਿੱਚ ਮੰਡੀਆਂ ਦੇ ਰੁਲਦੀਆਂ ਫਸਲਾਂ, ਕੋਈ ਕੌਡੀ ਮੁੱਲ ਨਾ ਪਾਵੇ। ਉੱਜੜ ਚੱਲੀ ਮੈਂ ਧਰਤੀ ਪੰਜਾਬ ਦੀ, ਕੋਈ ਆਣ ਬਚਾ ਲੇ, ਕੋਈ ਆਣ ਬਚਾ ਲੇ। ਬੜੇ ਜ਼ੁਲਮ ਕੀਤੇ ਜ਼ਾਲਮਾਂ।
ਆ ਮੇਰੇ ਤੇ, ਪਰ ਹੁਣ ਹੋਰ ਜ਼ੁਲਮ ਨਹੀਂ ਸਹਿਣਾ। ਧਰਤੀ ਨੂੰ ਮਾਂ ਕਹਿਣ ਵਾਲੇ ਪੁੱਤਰੋ, ਹੁਣ ਮੈਂ ਜਿਉਂਦੀ ਨਹੀਂ ਰਹਿਣਾ। ਆ ਜਾ ਪੁੱਤ ਭਗਤ ਸਿੰਘ ਸਰਦਾਰਾ, ਮੇਰੀ ਅਰਥੀ ਨੂੰ ਕੰਧਾ ਲਾ ਦੇ। ਉੱਜੜ ਚੱਲੀ ਮੈਂ ਧਰਤੀ ਪੰਜਾਬ ਦੀ, ਕੋਈ ਆਣ ਬਚਾ ਲੇ, ਕੋਈ ਆਣ ਬਚਾ ਲੇ। ਸੋ ਵੀਰੋ, ਸਾਡੇ ਲਈ ਬੜੀ ਸ਼ਰਮ ਤੇ ਅਫਸੋਸ ਦੀ ਗੱਲ ਹੈ ਕਿ ਸਾਡੀਆਂ ਅਣਖਾਂ, ਸਾਡੀਆਂ ਜ਼ਮੀਰਾਂ ਮਰ ਚੁੱਕੀਆਂ। ਭਗਤ ਸਿੰਘ ਹੋਰਾਂ ਨੇ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਆਪਣੇ ਗਲਾਂ 'ਚ ਰੱਸੇ ਪਾਏ ਸੀ, ਫਾਂਸੀਆਂ ਤੇ ਚੜ੍ਹੇ ਸੀ, ਪਰ ਅਸੀਂ ਆਪਣੀਆਂ ਅੱਖਾਂ ਸਾਹਮਣੇ ਹੀ ਦੇਸ਼ ਗੁਲਾਮ ਬਣਾ ਕੇ ਰੱਖਤਾ। ਸੋ ਇਸ ਵਾਰ ਇਹਨਾਂ ਅਕਾਲੀਆਂ ਤੇ ਕਾਂਗਰਸੀਆਂ ਨੂੰ ਵੋਟਾਂ ਪਾਉਣ ਤੋਂ ਪਹਿਲਾਂ ਅਣਪਛਾਤੀ ਪੁਲਿਸ ਵੱਲੋਂ ਮਾਰੇ ਦੋ ਪੁੱਤ ਯਾਦ ਰੱਖਿਓ, ਸੜਕਾਂ ਤੇ ਰੁਲਦਾ ਗੁਰੂ ਗ੍ਰੰਥ ਯਾਦ ਰੱਖਿਓ, ਨਸ਼ੇ 'ਚ ਡੁੱਬੀ ਪੰਜਾਬ ਦੀ ਜਵਾਨੀ ਯਾਦ ਰੱਖਿਓ, ਕਰਜ਼ੇ 'ਚ ਡੁੱਬੀ ਪੰਜਾਬ ਦੀ ਕਿਸਾਨੀ ਯਾਦ ਰੱਖਿਓ, ਅੰਮ੍ਰਿਤਸਰ ਵਿੱਚ ਮਾਰੀ ਉਸ ਬਾਪ ਦੀ ਧੀ ਯਾਦ ਰੱਖਿਓ।
ਆ ਸ਼ੈਰੀ ਭਾਈ ਨਾਲ।
ਸੋ ਵੀਰੋ, ਇਸ ਵਾਰ 50% ਵੋਟ ਯੂਥ ਦੀ ਹੈ। ਸੋ ਯੂਥ ਇਨਕਲਾਬ ਲਿਆਉਣ ਵਿੱਚ ਸਾਡੀ ਮਦਦ ਕਰ ਸਕਦਾ ਹੈ। ਸੋ ਮੈਂ ਸਾਰੇ ਨੌਜਵਾਨਾਂ ਨੂੰ ਅਪੀਲ ਕਰਦੀ ਹਾਂ ਕਿ ਵੱਧ ਚੜ੍ਹ ਕੇ ਆਮ ਆਦਮੀ ਪਾਰਟੀ ਦਾ ਹਿੱਸਾ ਬਣੋ। ਤੇ ਦੋ ਲਾਈਨਾਂ ਸਾਡੇ ਯੂਥ ਲਈ ਕਿ ਨਵੇਂ ਸਿਰਜਦੇ ਪੰਜਾਬ ਲਈ ਭਗਵੰਤ ਮਾਨ ਵਾਂਗ ਕੁਝ ਕਰਕੇ ਤਾਂ ਵੇਖ, ਇੱਕ ਵਾਰੀ ਹੱਥ ਵਿੱਚ ਝਾੜੂ ਫੜ ਕੇ ਤਾਂ ਵੇਖ, ਬਣ ਜਾਊਗਾ ਪੰਜਾਬ ਮੁੜ ਤੇਰਾ ਸੋਨੇ ਦੀ ਚਿੜੀ, ਕੇਜਰੀਵਾਲ ਦੀ ਸੋਚ ਨਾਲ ਖੜ ਕੇ ਤਾਂ ਵੇਖ। ਕਿਉਂ ਕਰਦੀ ਐ ਸਲਾਮ ਦੁਨੀਆ ਚੜ੍ਹਦੇ ਸੂਰਜ ਨੂੰ, ਕਾਲੇ ਬਾਦਲਾਂ ਨੂੰ ਪਾਸੇ ਕਰ ਸੂਰਜ ਵਾਂਗ ਚੜ੍ਹ ਕੇ ਤਾਂ ਵੇਖ। ਅੱਜ ਫੇਰ ਉੱਠਿਆ ਏ ਇਨਕਲਾਬ ਪੰਜਾਬ ਦੀ ਧਰਤੀ ਤੋਂ, ਅੱਜ ਫੇਰ ਉੱਠਿਆ ਏ ਇਨਕਲਾਬ ਪੰਜਾਬ ਦੀ ਧਰਤੀ ਤੋਂ, ਗੁਰਪ੍ਰੀਤ ਸਿੰਘ ਵਾਂਗ ਪੰਜਾਬੀਆਂ ਲਈ ਅੜ ਕੇ ਤਾਂ ਵੇਖ। ਬਚ ਜਾਣਗੇ ਜਵਾਨੀ ਕਿਸਾਨੀ ਤੇ ਗ੍ਰੰਥ ਤੇਰੇ, ਬਚ ਜਾਣਗੇ ਜਵਾਨੀ ਕਿਸਾਨੀ ਤੇ ਗ੍ਰੰਥ ਤੇਰੇ, ਸਰਦਾਰ ਭਗਤ ਸਿੰਘ ਵਾਂਗ ਸਿਸਟਮ ਨਾਲ ਲੜ ਕੇ ਤਾਂ ਵੇਖ, ਸਰਦਾਰ ਭਗਤ ਸਿੰਘ ਵਾਂਗ ਸਿਸਟਮ ਨਾਲ ਲੜ ਕੇ ਤਾਂ ਵੇਖ।
ਇਨਕਲਾਬ!
ਸੋ ਵੀਰੋ, ਅਖੀਰ ਦੇ ਵਿੱਚ ਤੁਹਾਡੇ ਬਟਾਲੇ ਹਲਕੇ ਦੇ ਵਲੰਟੀਅਰਸ ਦੀ ਗੱਲ ਕਰੂੰਗੀ। ਉਹ ਬਟਾਲੇ ਹਲਕੇ ਦੇ ਵਲੰਟੀਅਰ ਜਿਹੜੇ ਬਾਦਲਾਂ ਦੇ ਜ਼ਬਰ ਜ਼ੁਲਮ ਅੱਗੇ ਨਹੀਂ ਝੁਕੇ, ਬਾਦਲਾਂ ਦੇ ਪਰਚਿਆਂ ਤੋਂ ਨਹੀਂ ਡਰੇ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਕੰਮ ਕੀਤਾ। ਸੋ ਦੋ ਲਾਈਨਾਂ ਤੁਹਾਡੇ ਬਟਾਲੇ ਹਲਕੇ ਦੇ ਵਲੰਟੀਅਰਸ ਲਈ। ਕਹਿੰਦੇ, ਝੱਖੜ ਤੂਫਾਨ ਨਹੀਂ ਸਾਡਾ ਕੁਝ ਵਿਗਾੜ ਸਕਦੇ, ਕੀ ਹਵਾ ਦੇ ਨਾਲ ਅਸੀਂ ਮਰਨਾ ਏ, ਅਸੀਂ ਰਾਸਤੇ ਹੀ ਭਗਤ ਸਿੰਘ ਦੇ ਤੁਰ ਪਏ, ਕੀ ਮੌਤ ਕੋਲੋਂ ਅਸੀਂ ਡਰਨਾ ਏ, ਕੀ ਮੌਤ ਕੋਲੋਂ ਅਸੀਂ ਡਰਨਾ ਏ। ਇਨਕਲਾਬ
ਜਿੰਦਾਬਾਦ!
ਵੀਰੋ, ਅਸੀਂ ਅਕਾਲੀ ਜਿੰਦਾਬਾਦ, ਕਾਂਗਰਸ ਜਿੰਦਾਬਾਦ ਦੇ ਨਾਅਰੇ ਬਹੁਤ ਲਾਉਣੇ ਆ, ਪਰ ਭਗਤ ਸਿੰਘ ਹੋਰਾਂ ਨੇ ਆਪਣੇ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਗਲਾਂ 'ਚ ਰੱਸੇ ਪਾਏ ਸੀ, ਫਾਂਸੀਆਂ ਤੇ ਚੜ੍ਹੇ ਸੀ, ਪਰ ਆਪਾਂ ਉਹਨਾਂ ਦਾ ਦਿੱਤਾ ਹੋਇਆ ਇਨਕਲਾਬ ਜਿੰਦਾਬਾਦ ਦਾ ਨਾਅਰਾ ਨਹੀਂ ਲਾ ਸਕਦੇ, ਆਪਣੇ ਲਈ ਬਹੁਤ ਹੀ ਸ਼ਰਮ ਦੀ ਗੱਲ ਹੈ। ਸੋ ਇਸ ਵਾਰ ਹੱਥ ਉੱਚੇ ਚੱਕ ਕੇ ਜ਼ਰੂਰ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾਇਓ। ਇਨਕਲਾਬ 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਕਿਆ ਬਾਤ ਹੈ, ਜ਼ੋਰਦਾਰ ਤਾੜੀਆਂ ਮਾਰੋ ਇਹਨਾਂ ਵਾਸਤੇ। ਕਿੱਡਾ ਦਿਲੋਂ, ਇਹਨੂੰ ਕਹਿੰਦੇ ਆਪ, ਇਹ ਇੱਕ ਸੋਚ ਆ। ਸੋ ਇਸ ਕਰਕੇ ਅਸੀਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। Thank you ਜੀ। ਪਰਮਾਤਮਾ।